ਭਗਵੰਤ ਮਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੱਲਾਂ ਬੜੀਆਂ ਗੌਰ ਦੇ ਨਾਲ ਸੁਣੋ ਜੇ। ਕਹਿੰਦਾ ਸੱਚੀ ਸੱਚ ਸੁਣਾਉਂਦਾ ਮੈਂ ਤੁਹਾਡੇ ਅੱਗੇ, ਮਾਫ ਮੈਨੂੰ ਇਹ ਕਰ ਦਿਓ ਜੇ ਗੱਲ ਕੌੜੀ ਲੱਗੇ। ਤੁਹਾਡੇ ਪੇਜ ਤੇ ਜਿਹੜੀਆਂ ਤੁਸੀਂ ਵੀਡੀਓ ਪਾਉਂਦੇ ਆ, ਉਹ ਮੇਰੇ ਸਾਹਮਣੇ ਆਈਆਂ ਤੇ ਉਹਨਾਂ ਦਾ ਮੈਂ ਜਵਾਬ ਦੇਣ ਲੱਗਿਆ ਤੁਹਾਨੂੰ। ਤੇ ਇਹ ਸੱਚ ਆ, ਹੋ ਸਕਦਾ ਤੁਹਾਨੂੰ ਇਹ ਗੱਲਾਂ ਕੌੜੀਆਂ ਲੱਗਣ, ਕਿਉਂਕਿ ਸੱਚ ਹਮੇਸ਼ਾ ਚੁੱਭਦਾ ਹੁੰਦਾ। ਪਹਿਲੀ ਗੱਲ ਤਾਂ ਇਹ ਆ ਕਿ ਤੁਸੀਂ ਇਹ ਕਿਹਾ ਕਿ ਜਿਹੜੇ ਸਰਕਾਰੀ ਸਕੂਲ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾਉਣਗੇ। ਫੇਰ ਤੁਸੀਂ ਇਹ ਕਿਹਾ ਕਿ ਅਸੀਂ ਸਰਕਾਰੀ ਸਕੂਲ ਇੰਨੇ ਕੁ ਚੰਗੇ ਕਰ ਦੇਣੇ ਆ, ਅੱਗੇ ਗਾਂਹ ਬੱਚਿਆਂ ਦੇ ਮਾਂ-ਬਾਪ ਦੀ ਮਰਜ਼ੀ ਆ, ਬਸ ਫਰਕ ਇੰਨਾ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਕਹਿ ਲਓ ਫੀਸ ਲੱਗਿਆ ਕਰਨੀ ਆ ਔਰ ਸਰਕਾਰੀ ਸਕੂਲਾਂ ਦੇ ਵਿੱਚ ਫੀਸ ਨਹੀਂ ਲੱਗਿਆ ਕਰਨੀ। ਹੁਣ ਜਿਹੜੀ ਮੈਂ ਭਗਵੰਤ ਮਾਨ ਜੀ ਗੱਲ ਕਹਿਣ ਲੱਗਿਆ, ਉਹ ਸੁਣ ਲਿਆ ਜੀ।
ਆਉਣ ਵਾਲੇ ਦਿਨਾਂ 'ਚ ਮਾਪਿਆਂ ਦੀ ਮਰਜ਼ੀ ਹੋਊਗੀ, ਬੱਚੇ ਨੂੰ ਪ੍ਰਾਈਵੇਟ ਪੜ੍ਹਾਉਣਾ ਪ੍ਰਾਈਵੇਟ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ ਪੜ੍ਹਾ ਲਓ, ਉਧਰ ਫੀਸ ਲੱਗੂਗੀ, ਇੱਧਰ ਫੀਸ ਨਹੀਂ।
ਹਾਂਜੀ। ਜੀ। ਜੀ।
ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਗਵਰਨਮੈਂਟ ਸਕੂਲ ਦੀ ਸਟੂਡੈਂਟ ਹਾਂ, ਕਿਉਂਕਿ ਉਹ ਜੋ ਗਵਰਨਮੈਂਟ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ।
ਜੀ।
ਇੱਥੇ ਉਹ ਸਭ ਕੁਝ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਜੋ ਕਿ ਪ੍ਰਾਈਵੇਟ।
ਹੁਣ ਮੈਂ ਪਹਿਲਾਂ ਤਾਂ ਮਾਨ ਸਾਹਿਬ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਤੁਸੀਂ ਕਹੀ ਜਾਂਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰੀ ਸਕੂਲ ਆ ਜਿਹੜੇ ਉਹ ਚੰਗੇ ਕਰ ਦਾਂਗੇ, ਆਉਣ ਵਾਲੇ ਸਮੇਂ 'ਚ ਹੀ ਕਿਉਂ ਕਰੋਗੇ? ਇਹ ਸਰਕਾਰੀ ਸਕੂਲ ਜਦੋਂ ਦੋ ਹਜ਼ਾਰ ਚੌਵੀ ਔਰ ਅਪ੍ਰੈਲ ਦੇ ਮਹੀਨੇ ਦੇ ਵਿੱਚ ਕਿਉਂ ਨਹੀਂ ਕੀਤੇ? ਕੀ ਜਿਹੜੇ ਸਕੂਲ ਦੇ ਵਿੱਚ ਬਿਲਡਿੰਗਾਂ ਪਾ ਕੇ ਸਕੂਲ ਚੰਗੇ ਹੋਣਗੇ? ਨਹੀਂ। ਕੀ ਸਕੂਲਾਂ ਦੇ ਵਿੱਚ ਦਰਖਤ ਲਾ ਕੇ ਚਾਰੇ ਪਾਸੇ ਹਰਿਆਲੀ ਕਰਕੇ ਤਾਂ ਸਕੂਲ ਚੰਗੇ ਹੋਣਗੇ? ਨਹੀਂ। ਇਹ ਸਕੂਲ ਤਾਂ ਚੰਗੇ ਹੋਣਗੇ ਜੇਕਰ ਇੱਥੇ ਪੂਰੇ ਟੀਚਰ ਹੋਣਗੇ। ਮੈਂ ਕਹਿੰਦਾ ਨੋਨ ਮੈਡੀਕਲ ਕਮਰਸ ਦੀ ਔਰ ਮੈਡੀਕਲ ਦੀ ਤਾਂ ਦੂਰ ਦੀ ਗੱਲ ਆ, ਇੱਥੇ ਆਰਟਸ ਦੇ ਟੀਚਰ ਪੂਰੇ ਨਹੀਂ ਹੁੰਦੇ ਸਕੂਲਾਂ ਦੇ ਵਿੱਚ। ਔਰ ਰਹੀ ਗੱਲ ਕਿ ਅਸੀਂ ਸਕੂਲ ਚੰਗੇ ਕਰ ਦੇਣੇ ਆ ਔਰ ਜਿਹੜੇ ਮਾਂ-ਬਾਪ ਉਹਨਾਂ ਦੀ ਮਰਜ਼ੀ ਹੋਊਗੀ ਕਿ ਉਹ ਪ੍ਰਾਈਵੇਟ ਪੜ੍ਹਾ ਲੈਣ ਜਾਂ ਸਰਕਾਰੀ ਪੜ੍ਹਾ ਲੈਣ, ਉੱਥੇ ਫੀਸ ਲੱਗਣੀ ਆ, ਸਰਕਾਰੀ ਫੀਸ ਨਹੀਂ ਲੱਗਣੀ। ਤੇ ਮੈਂ ਇਹੀ ਗੱਲ ਦਾ ਤੁਹਾਨੂੰ ਜਵਾਬ ਦੇਣ ਲੱਗਿਆ ਮਾਨ ਸਾਹਿਬ, ਲੈ ਲਿਖਾਓ ਜਿੱਥੇ ਮੈਥੋਂ ਲਿਖਾਉਂਦੇ ਆ, ਸਰਕਾਰੀ ਸਕੂਲ ਕਦੇ ਵੀ ਇੱਕ ਨੰਬਰ ਤੇ ਨਹੀਂ ਆ ਸਕਦੇ। ਉਹਦਾ ਕਾਰਨ ਕੀ ਆ ਕਿ ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਰਕਾਰੀ ਸਕੂਲ ਤੁਸੀਂ ਚੰਗੇ ਨਹੀਂ ਕਹਿ ਸਕਦੇ। ਔਰ ਇੱਥੇ ਦੂਜੇ ਡਿਪਾਰਟਮੈਂਟਾਂ ਦੀ ਤਾਂ ਮੈਂ ਬਾਅਦ ਦੀ ਗੱਲ ਕਰਦਾ, ਜਿਹੜੇ ਸਰਕਾਰੀ ਟੀਚਰ ਆ ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ, ਤੇ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਸਕੂਲ ਕਰ ਦੇਣੇ ਆ? ਚੰਗੇ ਸਕੂਲ ਬਿਲਡਿੰਗਾਂ ਦੇ ਨਾਲ ਨਹੀਂ ਹੁੰਦੇ, ਚੰਗੇ ਸਕੂਲ ਹੁੰਦੇ ਆ ਜਿਵੇਂ ਕਿ ਟੀਚਰ ਪੂਰੇ ਹੋਣ ਔਰ ਇੱਥੇ ਤਗੜੇ ਤਗੜੇ ਅਫਸਰਾਂ ਦੇ ਬੱਚੇ, ਮੰਤਰੀਆਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ। ਪਰ ਇਹੋ ਜਿਹਾ ਕੁਝ ਨਹੀਂ ਹੋ ਰਿਹਾ, ਇਹ ਯਾਦ ਰੱਖੋ। ਸਿਰਫ ਤੇ ਸਿਰਫ ਤੁਸੀਂ ਗੱਲਾਂ ਕਰ ਰਹੇ ਆ ਔਰ ਇੱਥੇ ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਲੋਕ ਪੜ੍ਹਦੇ, ਗਰੀਬਾਂ ਜਿਹੜੇ ਕਹ ਲੋ ਗਰੀਬ ਤਬਕੇ ਦੇ ਲੋਕ ਪੜ੍ਹਦੇ ਆ, ਚਾਹੇ ਉਹ ਐਸਸੀ ਹੋਣ, ਚਾਹੇ ਉਹ ਬੀਸੀ ਹੋਣ, ਚਾਹੇ ਉਹ ਜਨਰਲ ਹੋਣ, ਚਾਹੇ ਉਹ ਹਿੰਦੂ, ਮੁਸਲਮ, ਸਿੱਖ, ਈਸਾਈ ਹੋਣ, ਜਿਹੜੇ ਵੀ ਗਰੀਬ ਲੋਕ ਆ ਉਹ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ। ਤੇ ਕਈ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਆ ਉਹ ਪੰਜਵੀਂ ਤੱਕ ਦੇ ਆ, ਕਈ ਪਿੰਡਾਂ ਦੇ ਵਿੱਚ ਅੱਠਵੀਂ ਤੱਕ ਦੇ ਆ। ਔਰ ਸਕੂਲਾਂ ਦੀ ਜਿਹੜੀ ਜ਼ਰੂਰਤ ਆ ਉਹ ਤਾਂ ਪਲੱਸ ਟੂ ਤੱਕ ਦੀ ਹੁੰਦੀ ਆ। ਔਰ ਕਈ ਪਿੰਡਾਂ ਦੇ ਵਿੱਚ ਧੀਆਂ ਭੈਣਾਂ ਨੂੰ, ਯਾਦ ਰੱਖੋ, ਧੀਆਂ ਭੈਣਾਂ ਨੂੰ ਤਿੰਨ ਤੋਂ ਚਾਰ ਕਿਲੋਮੀਟਰ ਪੜ੍ਹਾਉਣ ਵਾਸਤੇ ਨਹੀਂ ਭੇਜਦੇ। ਪਹਿਲਾ ਨੰਬਰ ਤਾਂ ਇਹ ਆ ਕਿ ਹਰ ਪਿੰਡ ਦੇ ਵਿੱਚ ਤੁਸੀਂ ਜਿਹੜਾ ਸਕੂਲ ਆ ਉਹ ਪਲੱਸ ਟੂ ਦੇ ਕਰੋ, ਫਿਰ ਉਹਨਾਂ ਦੇ ਵਿੱਚ ਅਧਿਆਪਕ ਪੂਰੇ ਕਰੋ, ਜਿਹਦੇ ਵਿੱਚ ਨੋਨ ਮੈਡੀਕਲ ਦੇ, ਮੈਡੀਕਲ ਦੇ, ਕਮਰਸ ਦੇ। ਔਰ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇਹ ਜਿਹੜੇ ਕਹਿ ਲੋ ਇਹ ਤਾਂ ਦੂਰ ਦੀ ਗੱਲ ਰਹਿ ਗਈ ਆ, ਇੱਥੇ ਆਰਟਸ ਦੇ ਟੀਚਰ ਪੂਰੇ ਨਹੀਂ ਗੇ। ਪਹਿਲਾਂ ਤੁਸੀਂ ਟੀਚਰ ਪੂਰੇ ਕਰੋ ਨੋਨ ਮੈਡੀਕਲ ਔਰ ਜਿਹੜਾ ਕਹਿ ਲੋ ਕਮਰਸ। ਇਹ ਰੱਖਦੇ ਕੌਣ ਆ? ਜਿਹੜੇ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਪ੍ਰਾਈਵੇਟ ਸਕੂਲ ਪੜ੍ਹ ਕੇ ਆਉਂਦੇ ਆ। ਕੋਈ ਤਾਂ ਭਲਾ ਸੌ ਦੇ ਵਿੱਚੋਂ ਦਸ ਬੱਚੇ ਸਰਕਾਰੀ ਸਕੂਲ ਦੇ ਨੋਨ ਮੈਡੀਕਲ ਰੱਖ ਲੈਣ। ਔਰ ਜਿਹੜਾ ਯਾਦ ਰੱਖੋ ਕਿ ਜਿਹੜੀ ਜਿਵੇਂ ਅੰਗਰੇਜ਼ੀ ਪ੍ਰਾਈਵੇਟ ਸਕੂਲਾਂ 'ਚ ਸਿਖਾਉਣੀ ਸਟਾਰਟ ਕਰ ਦਿੰਦੇ ਆ ਤੇ ਉਹ ਜਿਹੜੀ ਇੰਗਲਿਸ਼ ਸਿਖਾਉਂਦੇ ਆ, ਮੈਂ ਕਹਿੰਦਾ ਜਿਹੜਾ ਪਲੱਸ ਟੂ ਦਾ ਬੱਚਾ ਹੋਊਗਾ, ਤੁਸੀਂ ਦਸਵੀਂ ਦਾ ਬੱਚਾ ਠਾਲੋ ਜੇ ਸਰਕਾਰੀ ਸਕੂਲ ਦਾ, ਇੱਕ ਪਾਸੇ ਠਾਲੋ ਜੇ ਪ੍ਰਾਈਵੇਟ ਦਾ ਤੀਜੀ ਚੌਥੀ ਦਾ ਬੱਚਾ, ਯਾਦ ਰੱਖੋ ਇੰਗਲਿਸ਼ ਉਹਨੂੰ ਜ਼ਿਆਦਾ ਆਉਂਦੀ ਹੋਣੀ ਆ ਔਰ ਸਾਡੇ ਵਾਲੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਵਾਲੇ ਨੂੰ ਨਹੀਂ ਆਉਂਦੀ ਹੋਣੀ। ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਹੀ ਪੜ੍ਹੇ ਆ ਔਰ ਸਾਨੂੰ ਚੰਗੀ ਤਰ੍ਹਾਂ ਪਤਾ ਜਿਹੜੀਆਂ ਕਿਤਾਬਾਂ ਮਿਲਦੀਆਂ ਨਾ ਆ। ਮੇਰੀ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇੱਕ ਮਾਸਟਰ ਨਾਲ ਗੱਲ ਹੋਈ ਸੀ ਮੇਰੇ, ਜਦੋਂ ਮੈਂ ਬਾਹਰ ਆਇਆ ਜੇਲ੍ਹ ਚੋਂ, ਮੇਰੇ ਕੋਲ ਉਦੋਂ ਵੀ ਆਏ ਸੀ।
ਤੇ ਉਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਵਿਸ਼ਵਦੀਪ ਜੀ, ਆ ਬੱਚਿਆਂ ਨੂੰ ਕਿਤਾਬਾਂ ਹੁਣ ਮਿਲੀਆਂ, ਨੋਟ ਕਰੋ, ਜੁਲਾਈ ਮਹੀਨੇ ਦੇ ਵਿੱਚ ਕਿਤਾਬਾਂ ਮਿਲੀਆਂ, ਤੇ ਤੁਸੀਂ ਕਿਹੜੇ ਚੰਗੇ ਸਕੂਲ ਬਣਾਉਣ ਦੀ ਗੱਲ ਕਰਦੇ ਆ? ਜੇਕਰ ਮਾਨ ਸਾਹਿਬ ਤੁਸੀਂ ਵਾਕਈ ਜਿਹੜੇ ਕਹਿ ਲਓ ਸਰਕਾਰੀ ਸਕੂਲਾਂ ਨੂੰ ਉੱਚਾ ਚੱਕਣਾ ਚਾਹੁੰਦੇ ਆ, ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਵਾ ਕੇ ਸਰਕਾਰੀਆਂ ਚ ਲਵਾਓ, ਤਾਂ ਕਿ ਜਿਹੜੇ ਸੌ ਸੌ ਕਿੱਲਿਆਂ ਵਾਲੇ ਦੇ ਬੱਚੇ ਆ, ਤਗੜੇ ਘਰਾਂ ਦੇ ਬੱਚੇ ਆ, ਉਹ ਆਪਣੇ ਆਪ ਆਪਦੇ ਬੱਚਿਆਂ ਦਾ ਹਜ਼ਾਰਾਂ ਰੁਪਈਆ ਬਚਾਉਣ ਵਾਸਤੇ ਇਹਨਾਂ ਸਕੂਲਾਂ ਦੇ ਵਿੱਚ ਪਾਉਣ। ਔਰ ਸਿਪਾਹੀ ਤੋਂ ਲੈ ਜਿਹੜਾ ਕਹਿ ਲਓ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ, ਤੁਹਾਡੇ ਕਈ ਐਮਐਲਏਆਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੋਣੇ ਆ, ਤੇ ਜੇਕਰ ਤੁਸੀਂ ਸਰਕਾਰੀ ਸਕੂਲ ਚੰਗੇ ਹੀ ਕਰਨੇ ਆ ਜਾਂ ਚੰਗੇ ਕਰ ਦਿੱਤੇ ਆ, ਤੇ ਫਿਰ ਦੋ ਹਜ਼ਾਰ ਚੌਵੀ ਅਪ੍ਰੈਲ ਮਹੀਨੇ ਦੇ ਵਿੱਚ ਕਿਉਂ ਨਹੀਂ ਐਮਐਲਏ ਦੇ ਬੱਚਿਆਂ ਨੇ ਐਡਮਿਸ਼ਨਾਂ ਸਰਕਾਰੀ ਸਕੂਲਾਂ ਦੇ ਵਿੱਚ ਕਰਾਈਆਂ? ਕਿਉਂਕਿ ਤੁਹਾਨੂੰ ਪਤਾ ਕਿ ਜਿਹੜਾ ਇਲੈਕਸ਼ਨਾਂ ਦਾ ਕੰਮ ਆ, ਵੋਟਾਂ ਦਾ ਕੰਮ ਆ, ਹੋਰ ਕਈ ਕੰਮ ਆ, ਉਹ ਤੁਸੀਂ ਸਰਕਾਰੀ ਸਕੂਲਾਂ ਦੇ ਟੀਚਰਾਂ ਤੇ ਸੌਂਪ ਦਿੰਦੇ ਆ, ਜਿਹਦੇ ਕਰਕੇ ਬੱਚਿਆਂ ਦੇ ਕਈ ਪੀਰੀਅਡ ਜਿਹੜੇ ਕਹਿ ਲਓ ਕਈ ਸਬਜੈਕਟਾਂ ਤੋਂ ਬੱਚੇ ਸਿੱਖਿਆ ਲੈਣ ਤੋਂ ਕਈ ਸਬਜੈਕਟਾਂ ਦੀ ਵਾਂਝੇ ਰਹਿ ਜਾਂਦੇ ਆ। ਔਰ ਇੱਥੇ ਤੁਸੀਂ ਮਿਡ ਡੇ ਮੀਲ ਵਿਖਾ ਰਹੇ ਸੀ, ਇੱਕ ਉਹ ਜਿਹੜੀ ਬੱਚੀ ਕਹਿ ਰਹੀ ਸੀ ਕਿ ਜੀ ਸਾਡੇ ਤਾਂ ਇੱਥੇ ਦਰਖਤ ਲਾਤੇ ਆ, ਵਾਤਾਵਰਨ ਚੰਗਾ ਹੋ ਗਿਆ। ਮੇਰੀ ਧੀ ਜੀ, ਉਹ ਮੇਰੀ ਧੀ ਰਾਣੀ, ਯਾਦ ਰੱਖੋ ਬੇਟਾ ਕਿ ਦਰਖਤਾਂ ਦੇ ਨਾਲ ਵਾਤਾਵਰਨ ਵਾਕਈ ਮਿਲ ਸਕਦਾ। ਦਰਖਤ ਸਾਨੂੰ ਲਾਉਣੇ ਚਾਹੀਦੇ ਆ, ਪਰ ਲੋਕਾਂ ਨੂੰ ਗਰਮੀਆਂ ਚ ਆ ਕੇ ਯਾਦ ਆਉਂਦਾ, ਠੰਡਾਂ 'ਚ ਤਾਂ ਕੋਈ ਇਹਨਾਂ ਨੂੰ ਫਰੋਲਦਾ ਹੀ ਨਹੀਂਗਾ। ਔਰ ਆਏ ਸਾਲ ਲੋਕ ਦਰਖਤ ਲਾਉਂਦੇ ਆ, ਚਾਹੇ ਸਕੂਲਾਂ 'ਚ ਹੋਣ, ਚਾਹੇ ਉਹ ਕਿਤੇ ਵੀ ਹੋਣ, ਪਰ ਜਿਹੜੇ ਆਏ ਸਾਲ ਨਵੇਂ ਲਾਉਂਦੇ ਆ ਤੇ ਪੁਰਾਣਿਆਂ ਦੀ ਸ਼ਕਲ ਹੀ ਨਹੀਂ ਵਿਖਾਉਂਦੇ ਵੀ ਅਸੀਂ ਦੋ ਹਜ਼ਾਰ ਤੇਈ ਚ ਲਾਏ ਸੀ ਤੇ ਦੋ ਹਜ਼ਾਰ ਚੌਵੀ ਚ ਐਡੇ ਐਡੇ ਹੋ ਗਏ ਆ, ਦੋ ਹਜ਼ਾਰ ਵੀਹ ਚ ਲਾਏ ਸੀ, ਅੱਜ ਦੋ ਹਜ਼ਾਰ ਚੌਵੀ ਚ ਐਡੇ ਐਡੇ ਦਰਖਤ ਹੋ ਗਏ ਆ। ਔਰ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੇਟਾ ਦਰਖਤਾਂ ਦੀ ਲੋੜ ਤਾਂ ਵਾਤਾਵਰਨ ਵਾਸਤੇ ਆ, ਪਰ ਔਰ ਬੱਚਿਆਂ ਨੂੰ ਸਿੱਖਿਆ ਦੀ ਲੋੜ ਆ, ਉਹ ਟੀਚਰਾਂ ਦੀ ਲੋੜ ਆ। ਉਹ ਜ਼ਿਆਦਾਤਰ ਸਕੂਲਾਂ ਦੇ ਵਿੱਚ ਟੀਚਰ ਪੂਰੇ ਹੈ ਨਹੀਂ। ਤੇ ਬੇਟਾ ਮੈਂ ਉਹੀ ਕਹੂੰਗਾ, ਚਲੋ ਤੁਹਾਨੂੰ ਤਾਂ ਜੋ ਕਹਿਤਾ ਤੁਸੀਂ ਉਹ ਕਹੋਗੇ, ਅਸੀਂ ਵੀ ਤੁਹਾਡੀ ਉਮਰ ਦੇ ਵਿੱਚ ਜੋ ਸਾਨੂੰ ਟੀਚਰ ਕਹਿ ਦਿੰਦੇ ਸੀ ਅਸੀਂ ਉਹ ਕਰਦੇ ਸੀ। ਪਰ ਮਾਨ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਓਨਾ ਚਿਰ ਸਰਕਾਰੀ ਸਕੂਲਾਂ ਦਾ ਜਿਹੜਾ ਪੱਧਰ ਉੱਚਾ ਨਹੀਂ ਹੋ ਸਕਦਾ। ਇਹ ਗੱਲ ਲਿਖ ਲਓ ਜਿੱਥੇ ਲਿਖਣੀ ਆ। ਜ਼ਰੂਰੀ ਨਹੀਂ ਕਿ ਬਿਲਡਿੰਗਾਂ ਬਣਾ ਦਿੱਤੀਆਂ, ਬਿਲਡਿੰਗਾਂ ਬਣਾਏ ਦੇ ਨਾਲ ਕੱਖ ਨਹੀਂ ਹੋਣਾ। ਯਾਦ ਰੱਖ ਲਓ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।